ਹਾਂਜੀ ਦੋਸਤੋ, ਪੰਜਾਬ ਪੁਲਿਸ ਕਾਂਸਟੇਬਲ ਦੀਆਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ, ਤੁਸੀਂ ਦੇਖ ਰਹੇ ਹੋ ਗਰਾਊਂਡ ਆਪਣਾ ਚਾਰ ਸੌ ਮੀਟਰ ਦਾ ਗਰਾਊਂਡ, ਬਿਲਕੁਲ ਗਰਾਸੀ ਗਰਾਊਂਡ ਹੈ ਜੀ, ਠੀਕ ਹੈ। ਤੇ ਸਵੇਰੇ ਸ਼ਾਮ ਦੋਨੋਂ ਟਾਈਮ ਪ੍ਰੈਕਟਿਸ ਚੱਲ ਰਹੀ ਹੈ ਆਪਣੇ ਬੱਚਿਆਂ ਦੀ। ਇਹ ਵਾਲੇ ਬੱਚੇ ਨੇ ਜਿਨ੍ਹਾਂ ਦਾ ਅੱਜ ਆਪਣਾ Long jump ਦੀ ਆਪਾਂ ਪ੍ਰੈਕਟਿਸ ਕਰਵਾ ਰਹੇ ਹਾਂ। ਇਹਦੇ ਵਿੱਚ ਕੁਝ ਐਕਸਰਸਾਈਜ਼ ਆਪਾਂ ਦੱਸਣੀ ਇਹਨਾਂ ਨੂੰ ਤੇ Long jump ਬਾਰੇ ਜਾਣਕਾਰੀ ਦੇਣੀ ਆ। Long jump ਦੇ ਵਿੱਚ ਮੋਸਟਲੀ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਹੈ, ਚਾਹੇ ਕੁੜੀ ਹੈ ਚਾਹੇ ਕੋਈ ਮੁੰਡਾ। ਚਲੋ ਕਰੀਏ ਸ਼ੁਰੂ ਬॉयਜ਼ ਗਰਲਸ, ਹੋ ਜਾਓ ਖੜੇ ਤੁਸੀਂ, ਖੜੇ ਹੀ ਖੜੋ ਸਾਰੇ, ਬॉयਜ਼ ਵਾਲੀ ਸਾਈਡ ਸ਼ੁਰੂ, ਸਟਾਰਟ। ਸੇਮ ਜਿਵੇਂ ਦੱਸਿਆ ਹੀ ਸੇਮ ਕਰੋ ਕਾਰਵਾਈ। ਓਕੇ, ਠੀਕ ਹੈ ਜੀ, ਠੀਕ ਹੈ ਦੋਸਤੋ, ਤੁਸੀਂ ਦੇਖ ਰਹੇ ਹੋ ਇਹ ਪ੍ਰੀਤਮ ਫਿਟ ਆਰਮੀ ਅਕੈਡਮੀ, ਪੁਲਿਸ ਫੈਕਟਰੀ ਜਿਹਨੂੰ ਕਹਿੰਦੇ ਨੇ, ਤੇ ਇੱਥੇ ਆਪਾਂ ਬੱਚੇ ਤਿਆਰ ਕਰਦੇ ਹਾਂ ਜਿਨ੍ਹਾਂ ਨੂੰ ਕਿ ਸਰਕਾਰੀ ਨੌਕਰੀ ਦੀ ਜਿਹੜੀ ਤਿਆਰੀ ਕਰਵਾਈ ਜਾਂਦੀ ਆ। ਇਹਦੇ ਵਿੱਚ army, police, B S F, S S C ਸਾਰੀਆਂ ਪੋਸਟਾਂ ਦੀ ਤਿਆਰੀ ਕਰਾਈ ਜਾਂਦੀ ਹੈ। ਅਕੈਡਮੀ ਦੇ ਕੋਲ ਆਪਣਾ ਗਰਾਊਂਡ ਦਿਖਾ ਸਕਦੇ ਜੀ, ਚਾਰ ਸੌ ਮੀਟਰ ਦਾ ਗਰਾਊਂਡ। ਹੋਸਟਲ ਵਾਲੀ ਬਿਲਡਿੰਗ ਦਿਖਾ ਦਿਓ ਉਧਰ, ਉਹ ਸਾਹਮਣੇ ਜੋ ਤਿੰਨ ਬਿਲਡਿੰਗ ਦੇਖ ਰਹੇ ਹੋ ਤੁਸੀਂ, boys building, girls building and mess the building sir, ਠੀਕ ਹੈ ਜੀ, ਜਿੱਥੇ ਕਿ ਬੱਚਿਆਂ ਦੇ ਰਹਿਣ ਸਹਿਣ ਦਾ ਪ੍ਰੋਪਰ ਸਹੀ ਪ੍ਰਬੰਧ ਹੈ ਜੀ, ਖਾਣ ਪੀਣ ਦਾ ਪ੍ਰੋਪਰ ਪ੍ਰਬੰਧ ਹੈ। ਤਿੰਨ ਟਾਈਮ ਖਾਣਾ, ਦੋ ਟਾਈਮ ਚਾਹ, ਨਿੰਬੂ ਪਾਣੀ ਸਭ, ਕਿਉਂਕਿ ਗਰਮੀ ਹੈ ਤੁਸੀਂ ਦੇਖ ਰਹੇ ਹੋ। ਪਰ ਆਪਣੇ ਨੌਜਵਾਨ ਮੁੰਡੇ ਕੁੜੀਆਂ ਨੂੰ ਅਸੀਂ ਮਿਹਨਤ ਕਰਨੀ ਦੱਸਦੇ ਹਾਂ ਕਿ ਸਰਦੀ ਗਰਮੀ ਨਹੀਂ ਦੇਖਣੀ ਹੈਗੀ, ਜੋ ਤੁਸੀਂ ਆਪਣੇ ਗੋਲ ਨੂੰ ਪ੍ਰਾਪਤ ਕਰਨਾ ਹੁੰਦਾ ਹੈ ਉਦੋਂ ਇਹ ਸਭ ਚੀਜ਼ਾਂ ਨਹੀਂ ਦੇਖੀਆਂ ਜਾਂਦੀਆਂ। ਤੁਸੀਂ ਦੇਖ ਰਹੇ ਹੋ ਇੱਧਰ ਜੋ ਕਿਸਾਨ ਤਾਂ ਮਿਹਨਤ ਕਰਨ ਲੱਗਿਆ ਹੋਇਆ ਹੈ ਨਾ, ਤੇ ਇਹ ਸਾਡੇ ਲਈ ਇੱਕ ਬਹੁਤ ਤਕੜੀ ਮੋਟੀਵੇਸ਼ਨ ਹੈ। ਤਾਂ ਮੈਂ ਬੱਚਿਆਂ ਨੂੰ ਹਮੇਸ਼ਾ ਇਹੀ ਕਹਾਉਣਾ ਕਿ ਦੇਖੋ, ਤੁਹਾਡੇ ਪੇਰੈਂਟਸ ਨੇ ਤੁਹਾਡੀ ਫੀਸ ਭਰੀ ਆ, ਤਾਂ ਕੋਈ ਕਸ ਕੋਈ ਕੋਈ ਕਿਸਾਨ ਬਣ ਕੇ ਕੋਈ ਕੰਮ ਕਰ ਰਿਹਾ, ਕੋਈ ਮਿਲ ਦੇ ਵਿੱਚ ਕੋਈ ਕੰਮ ਕਰ ਰਿਹਾ, ਕੋਈ ਫੈਕਟਰੀ ਦੇ ਵਿੱਚ ਕੋਈ ਕੰਮ ਕਰ ਰਿਹਾ, ਤੁਸੀਂ ਉਹਨਾਂ ਦੇ ਪੈਸੇ ਨੂੰ ਅਜਾਈ ਨਾ ਵੇਸਟ ਕਰੋ, ਠੀਕ ਹੈ। ਇਸੇ ਕਰਕੇ ਇਹਨਾਂ ਬੱਚਿਆਂ ਨੂੰ ਹਾਰਡ ਟ੍ਰੇਨਿੰਗ ਦੇ ਕੇ ਤਿਆਰ ਕੀਤਾ ਜਾਂਦਾ ਹੈ ਤਾਂ ਕਿ ਇਹ ਆਪਣੀ ਮੰਜ਼ਿਲ ਵੱਲ ਅੱਗੇ ਵਧ ਸਕਣ। ਚਲੋ ਬੋ ਚਲੋ ਸਾਰੇ ਕਰੋ ਸ਼ੁਰੂ। ਜਿੱਦਾਂ ਮੈਂ ਕਿਹਾ ਸੇਮ ਉਦਾਂ ਹੀ ਕਰਨਾ ਸਾਰਿਆਂ ਨੇ।
ਡਬਲ ਡਬਲ ਕਰ ਡਬਲ ਹੀ।
ਸਟਰੋਂਗ ਲੈਗ, ਹੱਥਾਂ ਦਾ ਇਸਤੇਮਾਲ ਸਹੀ ਕਰੋ ਜੀ। ਹੁਣ ਤੁਸੀਂ ਉਹ ਚੀਜ਼ ਭੁੱਲ ਗਏ,
ਹਾਂਜੀ,
ਇੰਨੀ ਗਰਮੀ 'ਚ ਡਰਾਈ ਫਰੂਟ ਖਾਣੇ ਪੀਣੇ
ਹਾਂਜੀ, ਖਾ ਲੈਂਦੇ, ਤਾਕਤ ਵਾਸਤੇ ਖਾ ਲੈਂਦੇ।
ਤਾਕਤ ਵਾਸਤੇ।
ਹੋਰ ਕਾਜੂ ਬਦਾਮ ਵੀ ਲੈ ਲੈਂਦੇ ਦਾਖਾਂ।
ਕੀ ਕੀ ਲੈ ਕੇ ਆਏਂਗੇ ਦੱਸ? ਕਾਜੂ, ਬਦਾਮ, ਦਾਖਾਂ, ਪੱਕਾ?
ਹਾਂਜੀ।
ਠੀਕ ਆ। ਇੱਕ ਕੀ ਲੈ ਕੇ ਆਉਣਾ? ਕਤੀਰਾ ਗੂੰਦ ਜ਼ਰੂਰ ਲੈ ਕੇ ਆਣੀ ਆ, ਕਤੀਰਾ ਗੂੰਦ, ਹਾਂ ਠੀਕ ਹੈ, ਜਿਹੜੀ ਤੁਸੀਂ ਠੰਡਕ ਪਾਏਗੀ ਤੁਹਾਡੇ ਸਰੀਰ ਨੂੰ ਥੋੜੀ ਜਿਹੀ।
ਹੈ। ਕਤੀਰਾ ਗੂੰਦ। ਠੀਕ।
ਜਾਓ ਜੀ, ਪਰ ਨਹੀਂ ਕੱਲ ਨੂੰ ਆਪਣਾ ਸ਼ਨੀਵਾਰ ਨੂੰ ਚਲੇ ਆਇਓ ਨਾ।
ਆਏ ਹੁਣ ਫਰੀ ਆ, ਕੱਲ ਨੋਟਸ ਵਗੈਰਾ ਵੀ।
ਨਹੀਂ ਨਹੀਂ, ਸ਼ਨੀਵਾਰ ਨੂੰ ਚਲੇ ਆਇਓ, ਸਾਰਿਆਂ ਨੂੰ ਸ਼ਨੀਵਾਰ ਨੂੰ ਭੇਜ ਦਿਓ।
ਹੋਰ ਦੋ ਮਿੰਟਾਂ 'ਚ ਮੁੜਿਆ।
ਜੀ।
ਸਰ, ਕਿਹੜੀ ਐਕਸਰਸਾਈਜ਼ ਕਰਨੀ ਹੈ?
ਉਹ ਲੈਗ ਰੇਜ਼ ਵਾਲੀ ਦੱਸਿਆ ਸੀਗਾ ਤੁਹਾਨੂੰ ਉੱਥੇ।
ਮਾਰਕੀਟ ਜਾਣਾ ਸੀ।
ਕਿਉਂ ਜੀ?
ਮੈਡੀਸਨ।
ਕੀ ਹੋ ਗਿਆ?
ਜਾ ਰਹੇ ਜੀ। ਸਰ, ਦਰਦ ਹੋ ਰਹੀ ਹੈ ਗਲੇ ਵਿੱਚ ਤੇ ਬੁਖਾਰ ਨਹੀਂ ਉਤਰ ਸਰ, ਉਹ ਦੀਦੀ ਵੀ ਜਾ ਰਹੇ ਨੇ ਨਾਲ ਜਸਪ੍ਰੀਤ ਦੀਦੀ।
ਹਾਂ। ਜਾਇਓ ਜਾਇਓ ਜਾਇਓ। ਜਾਓ, ਕਹਿ ਦੋ ਮੁੰਡੇ ਨੂੰ ਜਾ ਕੇ। ਠੀਕ ਹੈ, ਜਾਓ ਜਾਓ, ਕਹਿ ਦੋ ਮੁੰਡੇ ਨੂੰ ਜਾ ਕੇ। ਓਏ, ਸਹੀ ਕਰੋ, ਸਹੀ ਕਰੋ, ਹੱਥ ਅੱਗੇ। ਦੇਖੋ ਜੀ, ਪੈਰ ਜ਼ਿਆਦਾ ਨਾ ਖੋਲੋ ਗਰਲਸ। ਸ਼ੋਲਡਰ ਵਿਡਥ ਅਪਾਰਟ ਕਿਹਾ ਮੈਂ ਤੁਹਾਨੂੰ। ਕੰਟੀਨਿਊ ਲੱਗੇ ਰਹੋ ਜੀ। ਹੂੰ ਹੂੰ ਹੱਥ ਪਿੱਛੋਂ ਲੈ ਕੇ ਆਓ ਗੁੱਡੀ। ਕੀ ਹੋ ਗਿਆ? ਪੈਰ ਤੁਹਾਡੇ ਜ਼ਿੰਦਗੀ ਸਲਿੱਪ ਨਾ ਹੋਣ, ਤਾਂ ਹੀ ਤਾਂ ਹੁਣ ਤਕੜੇ ਕਰ ਰਹੇ ਆ। ਵੈਰੀ ਗੁੱਡ, ਬਹੁਤ ਵਧੀਆ। ਹੱਥ ਵੀ ਅੱਗੇ ਲੈ ਕੇ ਜਾਓ, ਕੰਟੀਨਿਊ ਰੱਖੋ ਜੀ। ਸੈਕੰਡ ਲਾਈਨ ਦੇ ਵਿੱਚ ਵੀ ਲੱਗੇ ਰਹੋ। ਸ਼ਾਬਾਸ਼। ਕਮਰ ਬੈਂਡ ਰੱਖੋ ਗਰਲਸ, ਉੱਪਰ ਰੱਖੋ, ਉੱਪਰ ਦੇਖੋ। ਪੈਰ ਥੋੜੇ ਖੋਲ ਕੇ ਗੁੱਡੀ, ਫਸਟ ਵਾਲੀ। ਸ਼ਾਬਾਸ਼। Squat, hold and jump, squat, hold and jump. ਠੀਕ ਹੈ ਜੀ, ਬ੍ਰੇਕ, ਦੋ ਮਿੰਟ ਬ੍ਰੇਕ, ਰਿਲੈਕਸ। ਸਾਈਡ ਤੇ ਹੋ ਸਾਰੇ। ਹਮਾਰਾ ਕਹੀ ਨਾ ਪੱਟ ਕੇ ਸੈੱਟ ਕਰੋ। ਕਹੀ ਵਾਲੇ ਭਰਾ, ਸੇਵਾ ਨਿਭਾਈ ਜਾਵੇ। ਦੋ ਮਿੰਟ ਰਿਲੈਕਸ ਹੀ ਸਾਰੇ।